ਮਾਮਲਾ ਇਹ ਹੋਇਆ ਕਿ ਪਿਛਲੇ 4-5 ਮਹੀਨਿਆਂ ਤੋਂ ਜਦੋਂ ਮੈਂ ਉਹਨਾਂ ਕੋਲੋਂ ਹਿਸਾਬ ਕਿਤਾਬ ਲੈਣਾ ਸ਼ੁਰੂ ਕੀਤਾ ਕਿ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਇਸ ਚੀਜ਼ ਦਾ ਮੈਂ ਪੁੱਛਣਾ ਸ਼ੁਰੂ ਕੀਤਾ ਕਿ ਕਿੱਦਾਂ ਕੈਸ਼ ਆ ਰਿਹਾ, ਕਿੱਦਾਂ ਨਹੀਂ, ਰੈਂਟ ਲੇਟ ਹੋ ਰਿਹਾ, ਹਰ ਚੀਜ਼ ਲੇਟ ਹੋ ਰਹੀ ਸੀਗੀ। ਤੇ ਉਹ ਇਸ ਚੀਜ਼ ਨੂੰ ਡਿਨਾਈ ਕਰਦੇ ਹੋਏ ਮੇਰੇ ਨਾਲ ਲੜਨਾ ਸ਼ੁਰੂ ਕਰਤਾ ਕਿ ਤੂੰ ਕੌਣ ਹੁੰਦੀ ਵਿੱਚ ਬੋਲਣ ਵਾਲੀ। ਤੇ ਮੈਂ ਉਹਨਾਂ ਨੂੰ ਕਿਹਾ ਮੇਰਾ ਪੈਸਾ ਲੱਗਾ ਹੋਇਆ, ਮੇਰੇ ਤੇ ਲੋਨ ਚੜੇ ਹੋਏ ਆ, ਔਰ ਕਿੱਦਾਂ ਹੋਏਗਾ ਜੇ ਆਪਾਂ ਸਾਰਾ ਕੁਝ ਇੱਦਾਂ ਹੀ ਕਰੀ ਜਾਵਾਂਗੇ, ਤੇ ਮੇਰੇ ਤੇ ਸਿਬਲ ਤੇ ਲੋਨ ਬੋਲਦੇ ਪਏ ਨੇ, ਆਪਾਂ ਕਿੱਦਾਂ ਇਸ ਮੈਟਰ ਨੂੰ ਸੋਲਵ ਕਰਾਂਗੇ, ਕੱਲ੍ਹ ਨੂੰ ਤੇ ਮੁਸ਼ਕਿਲ ਹੋ ਜਾਏਗੀ ਬਹੁਤ ਜ਼ਿਆਦਾ। ਤੇ ਉਹਨਾਂ ਨੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ।
ਉਹ ਤਾਂ ਕਹਿੰਦੇ ਕਿ ਜਿਹੜੇ 70% ਦੀ ਪਾਰਟਨਰਸ਼ਿਪ ਹੈ, ਉਹ ਜਸਟ ਇੱਕ ਫਾਰਮੈਲਿਟੀ ਹੈ।
ਨਹੀਂ ਮੈਮ, ਕੁਛ ਵੀ ਫਾਰਮੈਲਿਟੀ ਨਹੀਂ ਹੈ। ਮੈਂ ਆਪਣੀ ਪ੍ਰਾਪਰਟੀ ਨੂੰ ਮੋਡਰੇਜ ਰੱਖ ਕੇ ਉਹਦੇ ਤੇ ਲੋਨ ਲੈ ਕੇ ਜਿਮ ਬਣਾਇਆ, ਮੈਂ ਐਵੇਂ ਨਹੀਂ ਬਣਾਇਆ। 70% ਮੈਂ ਕੋਈ ਖੈਰਾਤ ਵਿੱਚ ਨਹੀਂ ਲਿੱਤਾ, ਇਹ ਮੇਰਾ ਹੱਕ ਹੈਗਾ, ਮੈਂ ਪੈਸਾ ਲਗਾਇਆ ਤੇ ਜਿਮ ਬਣਾਇਆ।
ਪਰ ਉਹ ਕਹਿ ਰਹੇ ਨੇ ਕਿ ਮਾਲਕ ਮੈਂ ਵਾਂ, ਤੁਹਾਨੂੰ ਮੈਂ ਟੈਂਪਰੇਰੀ ਕੁਝ ਸਮੇਂ ਵਾਸਤੇ ਜਿਮ ਦਾ ਮਾਲਕ ਬਣਾਇਆ ਸੀ।
ਇੱਦਾਂ ਕਿੱਦਾਂ ਪੋਸੀਬਲ ਹੈਗਾ? ਮੈਨੂੰ ਕਿੱਦਾਂ ਬਣਾ ਸਕਦੇ ਟੈਂਪਰੇਰੀ? ਪਿਛਲੇ 1 ਸਾਲ ਤੋਂ 25 ਦਸੰਬਰ ਨੂੰ ਜਿਮ ਸਟਾਰਟ ਹੋਇਆ ਸੀ। ਜਿਮ ਜਦੋਂ ਸਟਾਰਟ ਹੋਇਆ ਹੈ, ਇਹ ਕੰਪਨੀ ਖੁੱਲੀ ਹੈ, ਉਦੋਂ ਤਾਂ ਜਿਮ ਦੇ ਵਿੱਚ ਪੈਸਾ ਆ ਰਿਹਾ ਹੈ ਔਰ 70% ਦੇ ਨਾਲ ਅਕਾਊਂਟ ਓਪਨ ਹੋਇਆ ਹੈ, 70% ਦੇ ਨਾਲ ਹੀ ਡੀਡ ਬਣੀ ਹੈ। ਉਹ ਕੀ ਗੱਲ, ਸਾਰਾ ਕੁਝ ਝੂਠ ਹੈ?
ਹੁਣ ਲੜਾਈ ਕਿਉਂ ਹੋਈ ਸੀ? ਇਹ ਵਾਲੀ ਜਿਹੜੀ ਲੜਾਈ, ਜਿਹੜੀ ਵੀਡੀਓ ਵਾਇਰਲ ਹੋ ਗਈ?
ਉਹ ਬਸ ਆਪਣਾ ਕਬਜ਼ਾ ਲੈ ਮੇਰੇ ਨਾਲ ਕੋਸ਼ਿਸ਼ ਕਰ ਰਹੇ ਆ ਕਿ ਤੂੰ ਇੱਥੋਂ ਨਿਕਲ ਜਾ, ਦਫਾ ਹੋ ਜਾ, ਕੁਝ ਮਤਲਬ ਮੈਨੂੰ ਬਹੁਤ ਜ਼ਿਆਦਾ ਮਾਰ ਕੁਟਾਈ ਕਰਕੇ ਮੈਨੂੰ ਇੱਥੋਂ ਕੱਢਣਾ ਚਾਹੁੰਦੇ ਨੇ।
ਤੁਹਾਡਾ ਉਹਨਾਂ ਨਾਲ
ਮੈਨੂੰ ਹਿੱਸਾ ਨਹੀਂ ਦੇ ਰਹੇ ਹੋ। ਮੈਂ ਪੂਰਾ ਸਾਲ ਹੋ ਗਿਆ ਹਿੱਸਾ ਨਹੀਂ ਲਿਆ। ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਆਪਾਂ ਪਹਿਲਾਂ ਇਹ ਸਾਰੇ ਆਪਣੇ ਲੋਨ ਵਗੈਰਾ ਲਾਵਾਂਗੇ, ਉਸ ਤੋਂ ਬਾਅਦ ਸਾਰਾ ਕੁਝ ਕਰਾਂਗੇ, ਤੇ ਮੈਨੂੰ ਹਿੱਸਾ ਨਹੀਂ ਦੇ ਰਹੇ ਹੋ। ਤੇ ਜਦੋਂ ਹੁਣ ਮੈਂ ਹਿੱਸਾ ਲੈਣ ਦੀ ਗੱਲ ਕਰ ਰਹੀ ਹਾਂ ਤੇ ਉਹਨਾਂ ਨੇ ਮਾਰ ਕੁਟਾਈ ਕਰਨੀ ਸ਼ੁਰੂ ਕਰਤੀ। ਮੇਰੇ ਆਫਿਸ 'ਚ ਜ਼ਬਰਦਸਤੀ ਨੇਮ ਪਲੇਟ ਲਗਾਉਣ ਦੀ ਕੋਸ਼ਿਸ਼ ਕੀਤੀ।
ਜਿਹੜੀ ਵੀਡੀਓ
ਉਹ ਕਹਿੰਦੇ ਕਿ ਉਲਟਾ ਜਿਹੜਾ ਹੈਗਾ ਕਿ ਮੈਂ ਪੈਸੇ ਲੈਣੇ ਆ, ਅਕਾਊਂਟਸ ਦਾ ਸਾਰਾ ਹਿਸਾਬ ਕਿਤਾਬ ਤੁਸੀਂ ਖਾ ਗਏ ਹੋ।
ਇੱਦਾਂ ਕਿੱਦਾਂ ਪੋਸੀਬਲ ਹੈ? ਮੈਂ 70% ਸ਼ੇਅਰ ਹੋਲਡਰ ਹੈਗੀ ਹਾਂ, ਮੈਂ ਕਿੱਦਾਂ ਖਾ ਸਕਦੀ ਹਾਂ ਆਪਣਾ ਹੀ ਪੈਸਾ? ਆਪਣਾ ਹੀ ਪੈਸਾ ਮੈਂ ਆਪਣੇ ਆਪ ਖਾ ਲਾਂਗੀ?
ਔਰ ਉਹ ਜਿਹੜੇ ਬਲੇਮ ਲਗਾ ਰਹੇ ਹੈ ਕਿ ਤੁਹਾਡੇ ਜਿਹੜੇ ਮੈਨੇਜਰ ਸੀਗੇ, ਉਹਨਾਂ ਨੂੰ ਹਿਸਾਬ ਨਹੀਂ ਸੀ ਦਿੰਦੇ ਤੇ ਉਸ ਕਰਕੇ ਜਿਹੜਾ ਗਬਨ ਹੋ ਰਿਹਾ ਸੀ ਹਰ ਮਹੀਨੇ ਦਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਮੈਮ, ਇੱਦਾਂ ਕੋਈ ਪੋਸੀਬਲ ਨਹੀਂ ਹੈਗਾ, ਬਿਲਕੁਲ ਗਲਤ ਹੈਗਾ। 70% ਸ਼ੇਅਰ ਹੋਲਡਰ ਮੈਂ ਆ, ਉਹ 30% ਸ਼ੇਅਰ ਹੋਲਡਰ ਹੈਗੇ ਨੇ। ਸਾਨੂੰ ਦੋਨਾਂ ਨੂੰ ਰਿਪੋਰਟਿੰਗ ਦਿੰਦੇ ਸੀਗੇ ਹਰ ਚੀਜ਼ ਦਾ। ਜੇ ਤੁਸੀਂ ਦੇਖੋਗੇ ਤੇ ਉਹ ਮਤਲਬ ਉਹਨਾਂ ਨੂੰ ਵੀ ਸਾਈਡ ਬਾਏ ਸਾਈਡ ਟੌਰਚਰ ਕਰਦੇ ਸੀ ਇਸ ਚੀਜ਼ ਦਾ ਕਿ ਮਨਪ੍ਰੀਤ ਨੂੰ ਕੁਛ ਨਾ ਪਤਾ ਚੱਲੇ, ਕਿਉਂਕਿ ਮੈਂ ਬਹੁਤ ਘੱਟ ਜਿਮ ਜਾਂਦੀ ਸੀਗੀ, ਠੀਕ ਹੈ, ਕਿਉਂਕਿ ਮੇਰੇ ਮਦਰ 73 ਇਅਰਸ ਦੇ ਹੈਗੇ ਨੇ, ਮੈਂ ਬਹੁਤ ਬਿਜ਼ੀ ਰਹਿੰਦੀ, ਉਹ ਠੀਕ ਵੀ ਨਹੀਂ ਰਹਿੰਦੇ, ਔਰ ਮੈਂ ਖੁਦ ਕੈਂਸਰ ਸਰਵਾਈਵਲ ਪੇਸ਼ੈਂਟ ਹੈਗੀ ਹਾਂ, ਖੁਦ ਵੀ ਮੈਂ ਠੀਕ ਨਹੀਂ ਰਹਿੰਦੀ ਹਾਂ। ਤੇ ਉਹ ਉਹਨਾਂ ਨੂੰ ਵੀ ਕਹਿੰਦੇ ਸੀ ਮਨਪ੍ਰੀਤ ਨੂੰ ਕੁਝ ਪਤਾ ਨਹੀਂ ਲੱਗਣਾ ਚਾਹੀਦਾ। ਜਦੋਂ ਹੁਣ ਉਹ ਲੜਾਈ ਝਗੜੇ ਦੇ ਵਿੱਚ ਮੇਨ ਵਿਟਨੈਸ ਹੈਗੇ ਨੇ, ਉਹਨਾਂ ਨੇ ਮੈਨੂੰ ਬਚਾਇਆ ਹੈ ਪੌੜੀਆਂ 'ਚ ਸੁੱਟਣ ਤੇ, ਤੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ, ਤਾਂ ਕਰਕੇ ਉਹਨਾਂ ਤੇ ਬਲੇਮ ਲਗਾ ਰਹੇ ਨੇ, ਹੋਰ ਕੋਈ ਗੱਲ ਨਹੀਂ ਹੈ।
ਪਰ ਮੈਮ, ਜਿਸ ਤਰ੍ਹਾਂ ਤੁਸੀਂ ਹੱਥੋਂ ਪਾਈ ਹੋਏ, ਉਸ ਲਈ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਹੜੇ ਤੁਸੀਂ ਲੜ ਰਹੇ ਹੋ, ਜਦੋਂ ਤੁਹਾਡੇ ਕੱਪੜੇ ਵੀ ਲਾਏ ਉਹਨਾਂ ਪਾੜੇ ਗਏ
ਉਸ ਵੇਲੇ ਇਹ ਗੱਲ ਹੋਈ ਸੀ, ਜੀ, ਉਸ ਵੇਲੇ ਇਹ ਗੱਲ ਹੋਈ ਸੀਗੀ ਕਿ ਮੈਂ ਐਜ਼ ਯੂਜੂਅਲ ਸਵੇਰੇ 11 ਵਜੇ ਜਿਮ ਗਈ ਸੀਗੀ। 11 ਵਜੇ ਜਿਮ ਰੂਟੀਨ 'ਚ ਜਾ ਕੇ ਮੈਂ ਜਾ ਕੇ ਰਿਸੈਪਸ਼ਨ ਤੇ ਬੈਠ ਗਈ ਸੀ। ਉਸ ਟਾਈਮ ਕਾਰਪੈਂਟਰ ਆਏ ਤੇ ਕਾਰਪੈਂਟਰ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਕੌਣ ਹੋ? ਉਹ ਕਹਿੰਦੇ, ਅਸੀਂ ਕਾਰਪੈਂਟਰ ਹੈਗੇ ਆ। ਤੇ ਮੈਂ ਕਿਹਾ, ਮੇਰੇ ਕਾਰਪੈਂਟਰ ਤੇ ਪੱਕੇ ਆ, ਕਿਉਂਕਿ ਮੈਂ ਤੇ ਸਾਰਾ ਜਿਮ ਬਣਾਇਆ ਔਰ ਸਾਰੇ ਜਿਮ ਦੀ ਮੇਰੀ ਕੰਸਟਰਕਸ਼ਨ ਮੇਰੇ ਹੱਥੀਂ ਹੋਈ ਹੈ ਤੇ ਮੇਰੇ ਪੱਕੇ ਬੰਦੇ ਹੈਗੇ ਨੇ, ਤੇ ਤੁਹਾਨੂੰ ਤੁਹਾਡੀ ਲੋੜ ਨਹੀਂ ਹੈ, ਤੁਸੀਂ ਕਿਉਂ ਆਏ ਹੋ? ਕਹਿੰਦੇ, ਸਾਨੂੰ ਅਮਨ ਨੇ ਬੁਲਾਇਆ। ਮੈਂ ਕਿਹਾ, ਅੱਛਾ ਚਲੋ, ਮੈਂ ਚੁੱਪ ਕਰ ਗਈ। ਅਮਨ ਮੈਨੂੰ ਸੋਚ ਸੀਗਾ ਕਿ ਚਲੋ ਉਹਨਾਂ ਦੇ ਆਫਿਸ 'ਚ ਕੁਝ ਹੋਏਗਾ, ਇਹਨਾਂ ਨੇ ਆਪਣੇ ਬੰਦੇ ਕੋਲੋਂ ਕੁਝ ਕਰਾਉਣਾ ਹੋਏਗਾ। ਜਦੋਂ ਇਹ ਆਪਣੀ ਨੇਮ ਪਲੇਟ ਉਤਾਰ ਕੇ ਮੇਰੇ ਆਫਿਸ 'ਚ ਲਗਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਕਾਰਪੈਂਟਰ ਨੂੰ ਕਿਹਾ, ਮੈਂ ਕਿਹਾ ਮੈਂ ਇਹਨਾਂ ਨੂੰ ਕੁਝ ਨਹੀਂ ਬੋਲੀ, because of body building ਇਹ ਬਹੁਤ ਅਗਰੈਸ਼ਨ 'ਚ ਰਹਿੰਦੇ ਨੇ, ਐਨਾਬੋਲਿਕ ਸਟੀਰੋਇਡ ਲਗਾਉਂਦੇ ਨੇ, ਚਲੋ ਬਾਡੀ ਬਿਲਡਰ ਹੈਗੇ ਨੇ, ਬਹੁਤ ਅਗਰੈਸਿਵ ਰਹਿੰਦੇ ਨੇ। ਔਰ ਮੈਂ ਇਹਨਾਂ ਨੂੰ ਬੋਲਿਆ ਕਾਰਪੈਂਟਰ ਨੂੰ ਕਿ ਦੇਖੋ, ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਮੇਰੇ ਪ੍ਰੈਮਿਸਿਸ ਆ, ਤੁਸੀਂ ਇਹਦੇ ਵਿੱਚ ਨਹੀਂ ਲਗਾ ਸਕਦੇ ਨੇਮ ਪਲੇਟ। ਕਹਿੰਦਾ, ਨਹੀਂ ਜੀ, ਅਸੀਂ ਤੇ ਲਗਾਣੀ ਲਗਾਣੀ ਹੈ, ਸਾਨੂੰ ਉਹਨਾਂ ਨੇ ਕਿਹਾ। ਮੈਂ ਕਿਹਾ, ਠੀਕ ਹੈ, ਗਲਤ ਹੈ, ਜੋ ਵੀ ਕਰ ਰਹੇ ਹੋ ਤੁਸੀਂ ਗਲਤ ਕਰ ਰਹੇ ਹੋ। ਤੇ ਉਹਨਾਂ ਨੇ ਅਮਨ ਨੂੰ ਬੋਲ ਦਿੱਤਾ ਕਿ ਇਹ ਮੈਡਮ ਕਹਿੰਦੀ ਪਈ ਹੈ ਕਿ ਤੁਸੀਂ ਨਹੀਂ ਲਗਾ ਸਕਦੇ, ਬਿਲਕੁਲ ਨਹੀਂ ਲਗਾ ਸਕਦੇ। ਉਹ ਉੱਚੀ ਉੱਚੀ ਲੜਨਾ ਸ਼ੁਰੂ ਹੋ ਗਿਆ। ਉਹਨਾਂ ਨੂੰ ਕਹਿੰਦਾ, ਦੇ ਪੇਚਕਸ ਮੈਨੂੰ, ਮੈਂ ਆਪੇ ਲਗਾਊਂਗਾ, ਉਹ ਕਰੂੰਗਾ, ਇਹ ਕਰੂੰਗਾ। ਇਨ ਬਿਟਵੀਨ ਜਿਹੜਾ ਦੂਜਾ ਲੜਕਾ ਸੀ ਕਾਰਪੈਂਟਰ, ਉਹ ਕਾਰਪੈਂਟਰ ਨੂੰ ਫੜ ਕੇ ਬਾਹਰ ਲੈ ਗਿਆ। ਤੇ ਬਾਅਦ ਵਿੱਚ ਮੈਂ ਰਿਸੈਪਸ਼ਨ ਤੇ ਚਲੀ ਗਈ। ਰਿਸੈਪਸ਼ਨ ਤੇ ਜਾ ਕੇ ਮੈਮ ਕੋਲ ਉਹਨੇ ਜ਼ੋਰ ਦੀ ਫੋਨ ਖਿੱਚਿਆ, ਜਿਹੜੇ ਹਰਪ੍ਰੀਤ ਮੈਮ ਨੇ, ਜੋ ਕਿ ਇਹਨੇ ਇਲਜ਼ਾਮ ਲਗਾਇਆ ਕਿ ਉਹ ਕੋਈ ਰਿਕਾਰਡਿੰਗ ਨਹੀਂ ਕਰ ਰਹੇ ਸੀ, ਨਾਰਮਲ ਮੈਨੂੰ ਵੇਖ ਰਹੇ ਸੀ ਤੇ ਉਹਨੂੰ ਬੋਲਦੇ ਪਏ ਸੀਗੇ ਕਿ ਤੂੰ ਏਦਾਂ ਗਾਲਾਂ ਗਲੋਚ ਨਾ ਕਰ, ਜਿਮ ਹੈਗਾ ਤੇ ਨਹੀਂ ਬੋਲਣਾ ਬਣਦਾ, ਬਿਲਕੁਲ ਨਹੀਂ ਬੋਲਣਾ ਬਣਦਾ। ਤੇ ਬਾਅਦ ਵਿੱਚ ਉਹਨੇ ਮੈਮ ਦਾ ਫੋਨ ਖਿੱਚ ਕੇ ਮੈਮ ਨੂੰ ਕਿਹਾ, ਗੈਟ ਆਊਟ। ਮੈਂ ਕਿਹਾ, ਤੂੰ ਇਹਨਾਂ ਨੂੰ ਗੈਟ ਆਊਟ ਨਹੀਂ ਕਹਿ ਸਕਦਾ, ਮੇਰਾ ਜਿਮ ਆਲਰੇਡੀ ਖਰਾਬ ਹੋ ਰਿਹਾ ਤੇ ਮੈਂ 70% ਸ਼ੇਅਰ ਹੋਲਡਰ ਹਾਂ, ਤੇ ਇਸ ਤਰ੍ਹਾਂ ਕੱਢ ਨਹੀਂ ਸਕਦਾ ਕਿਸੇ ਨੂੰ ਐਟ ਅ ਟਾਈਮ। ਬਾਅਦ ਵਿੱਚ ਮੈਂ ਆਫਿਸ 'ਚ ਜਾ ਕੇ ਬੈਠ ਗਈ ਆਪਣੇ ਅੰਦਰ ਕੁੰਡੀ ਲਗਾ ਕੇ। ਮੈਂ ਕਦੀ ਵੈਸੇ ਬੇਸ ਰੂਟੀਨ 'ਚ ਲਗਾਉਂਦੀ ਨਹੀਂ ਆ, ਮੈਂ ਆਰਾਮ ਨਾਲ ਹੀ ਬੈਠ ਜਾਂਦੀ ਹਾਂ। ਉਸ ਤੋਂ ਬਾਅਦ ਇਹਨਾਂ ਨੇ 10 ਕੁ ਮਿੰਟ ਬਾਅਦ ਆ ਕੇ ਜ਼ੋਰ ਜ਼ੋਰ ਦੀ ਠੁੱਡੇ ਮਾਰਨੇ ਸ਼ੁਰੂ ਕਰਤੇ ਮੇਰੇ ਆਫਿਸ ਦੇ ਬਾਹਰ, ਜ਼ੋਰ ਜ਼ੋਰ ਦੀ ਬੋਲਣਾ ਸ਼ੁਰੂ ਕਰਤਾ ਕਿ ਬਾਹਰ ਨਿਕਲ, ਬਾਹਰ ਨਿਕਲ। ਮੈਂ ਬਾਹਰ ਨਹੀਂ ਆਈ। ਹਾਰ ਕੇ 2-3 ਮਿੰਟ ਬਾਅਦ ਜਦੋਂ ਇੱਕ ਕਸਟਮਰ ਬਾਹਰੋਂ ਪੁੱਛਦਾ ਕਿ ਹਾਂਜੀ ਕਿੱਦਾਂ, ਮੈਂ ਬਾਹਰ ਆਈ। ਬਾਹਰ ਆਉਣ ਤੋਂ ਬਾਅਦ ਮੈਂ ਨੇਮ ਪਲੇਟ ਨੂੰ ਫੜਦੀ ਹਾਂ, ਕੀ ਹੈ ਇਹ? ਉਦੋਂ ਵੀ ਉਹਨਾਂ ਨੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਮੈਂ ਅੱਗੇ ਆਉਂਦੀ ਹਾਂ, ਮੇਰੇ ਨਾਲ ਨਾਲ ਅੱਗੇ ਆਉਂਦੇ ਆ, ਮੈਂ ਕਾਫੀ ਡਿਸਟੈਂਸ ਤੇ ਉਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਹਾਂ। ਮੇਰਾ ਫੋਨ ਖਿੱਚ ਕੇ ਤੋੜ ਦਿੰਦੇ ਆ ਤੇ ਮੈਨੂੰ ਵਾਲਾਂ ਤੋਂ ਫੜ ਕੇ ਘਸੀਟ ਕੇ ਬਾਹਰਲੇ ਪਾਸੇ ਲਿਫਟ ਦੇ ਬਾਹਰ ਲੈ ਕੇ ਜਾਂਦੇ ਆ। ਉੱਥੇ ਵੀ ਮੇਰੇ ਨਾਲ ਬਹੁਤ ਲੜਦੇ ਆ। ਮੈਂ ਆਪਣਾ ਸੈਲਫ ਡਿਫੈਂਸ ਕੀਤਾ ਹੈ, ਕੋਸ਼ਿਸ਼ ਕੀਤੀ ਹੈ, ਪਰ ਨਹੀਂ ਗੱਲ ਬਣੀ। ਮੇਰੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਸੀੜੀਆਂ 'ਚ ਧਕੇਲ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ। ਮੇਰੀ ਕੋਲ ਵੀਡੀਓ ਫੁਟੇਜ ਪੂਰੀ ਹੈ, ਇਹ ਮੇਰਾ ਸੱਚ ਹੈ। ਜਿਹੜੀ ਵੀ ਵੀਡੀਓਜ਼ ਹੈਗੀਆਂ ਨੇ, ਮੈਂ ਮੀਡੀਆ ਨੂੰ ਵੀ ਦਿਆਂਗੀ, ਮੈਂ ਹਰ ਜਗ੍ਹਾ ਦਿਆਂਗੀ, ਮੇਰੇ ਕੋਲ ਸਭ ਕੁਝ ਪਿਆ ਹੈ।
ਮੈਮ, ਤੁਸੀਂ ਮਹਿਲਾ ਕਮਿਸ਼ਨ ਕੋਲ ਜਾਓਗੇ ਕਿਉਂਕਿ ਤੁਹਾਡੀ ਕੁੱਟਮਾਰ ਜ਼ਿਆਦਾ ਹੋਈ, ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਗਈ?
ਜੀ ਬਿਲਕੁਲ।
ਮਹਿਲਾ ਪਿੱਛੇ ਪੇਸ਼ ਹੋਵੋਗੇ ਤੁਸੀਂ?
ਮੈਂ ਆਪਣੀ ਐਪਲੀਕੇਸ਼ਨ ਦਿੱਤੀ ਹੈ ਆਨਲਾਈਨ, ਮੈਂ ਮਤਲਬ ਐਪਲੀਕੇਸ਼ਨ ਪੇ ਉਹ ਵੀ ਕਰਾਈ ਹੈ, ਪੋਰਟਲ ਤੇ ਵੀ ਉਤਾਰੀ ਹੋਈ ਹੈ। ਮੈਂ ਗੱਲ ਵੀ ਕੀਤੀ ਹੈ ਉਹਨਾਂ ਨਾਲ, ਮੈਨੂੰ ਕਾਲ ਵੀ ਆਇਆ ਸੀਗਾ। ਔਰ ਜਿਸ ਦਿਨ ਇਹ ਹਾਦਸਾ ਹੋਇਆ ਸੀ ਮੇਰੇ ਨਾਲ 7 ਤਰੀਕ ਨੂੰ, ਸੇਮ ਟਾਈਮ ਤੇ ਮੈਂ ਆਨਲਾਈਨ ਕੰਪਲੇਂਟ ਵੀ ਲਿਖਾਈ ਸੀਗੀ। ਔਰ 7 ਤਰੀਕ ਨੂੰ ਇਹ ਜਿਹੜਾ ਹਾਦਸਾ ਹੋਇਆ, ਮੈਂ ਬਹੁਤ ਖੱਜਲ ਖਰਾਬ ਹੋਈ ਹਾਂ 7 ਤਰੀਕ ਤੋਂ ਲੈ ਕੇ 23 ਤਰੀਕ ਤੱਕ।
ਕੋਈ ਤੁਹਾਨੂੰ ਮੈਰਿਜ ਦਾ ਵੀ ਹਵਾਲਾ ਦਿੱਤਾ ਨੇ ਕਿ ਮੈਂ ਮੈਰਿਜ ਕਰਾਣੀ ਤੁਹਾਡੇ ਨਾਲ, ਇਸ ਤਰ੍ਹਾਂ ਦੀ ਗੱਲ ਕੀਤੀ ਹੋਵੇ?
ਮੇਰੀ ਭਾਜੀ, ਮੈਨੂੰ ਕੋਈ ਹਵਾਲਾ ਨਹੀਂ ਦਿੱਤਾ। 2015 ਤੋਂ ਲੈ ਕੇ ਹੁਣ ਤੀਕਰ, ਹੁਣ ਜਾ ਕੇ 2025 ਵਿੱਚ ਹਵਾਲਾ ਦੇਣਾ ਸੀਗਾ ਮੈਨੂੰ, ਤੇ ਇਹਨੇ ਲਾਰਾ ਲੱਪਾ ਲਗਾਇਆ, ਬੇਵਕੂਫ ਬਣਾਇਆ।
ਜੀ ਜੀ।
ਬੇਵਕੂਫ ਬਣਾ ਕੇ ਮੇਰੇ ਤੋਂ ਸਾਰਾ ਕੰਮ ਕਰਾਇਆ, ਜਿਮ ਬਣਵਾਇਆ, ਮੇਰੇ ਕੋਲ ਸਾਰਾ ਮੇਰਾ ਪੈਸਾ ਲਗਵਾਇਆ। ਹੁਣ ਜਦੋਂ ਮੇਰਾ ਟਾਈਮ ਆਇਆ ਤੇ ਮੇਰੇ ਨਾਲ ਲੜਨਾ ਸੀਗਾ ਇਹਨੇ? ਆਪ ਹੀ ਸੋਚੋ, ਜੇ ਮੈਨੂੰ ਮੈਰਿਜ ਦਾ ਹਵਾਲਾ ਦਿੰਦਾ ਤੇ ਲੜਾਈ ਥੋੜੀ ਕਰਨੀ ਸੀ ਮੇਰੇ ਨਾਲ। ਆਪਣੇ ਆਪ ਨੂੰ ਡਿਫੈਂਸ ਤੇ ਕਰਾਂਗੀ ਨਾ। ਜਦੋਂ ਹੱਥ ਉਹਨਾਂ ਨੇ ਚੁੱਕਿਆ, ਮੈਨੂੰ ਵਾਲਾਂ ਤੋਂ ਖਿੱਚ ਕੇ ਬਾਹਰ ਸੁੱਟਿਆ, ਤੇ ਜਿਹੜਾ ਉਹਨਾਂ ਨੇ ਪਰਨਾ ਪਾਇਆ ਆਪਣੇ ਸਿਰ ਦੇ ਵਿੱਚ, ਉਹ ਤੇ ਡਿੱਗਣਾ ਹੀ ਸੀਗਾ। ਔਰ ਮੈਂ ਖੁਦ ਪੰਜਾਬਣ ਆ, ਸਿੰਘਣੀ ਆ, ਮੈਂ ਇੱਕ ਸਿੱਖ ਹਾਂ ਔਰ ਪੰਜ ਕਕਾਰ ਹੁੰਦੇ ਨੇ। ਮੈਨੂੰ ਦੱਸੋ ਇਹਨਾਂ 'ਚ ਕਿਹੜੇ ਪੰਜ ਕਕਾਰ ਹੈਗੇ ਨੇ? ਇਹ ਬਾਡੀ ਬਿਲਡਰ ਨੇ, ਆਪਣੀ ਆਪਣੀ ਬਾਡੀ ਸ਼ੇਪ ਕਰਕੇ ਉਹਦੇ ਤੇ ਚੜ੍ਹਦੇ ਨੇ ਸਟੇਜ ਦੇ ਉੱਤੇ, ਆਪਣੀ ਦਾੜ੍ਹੀ ਕੱਟਦੇ ਨੇ, ਆਪਣੀ ਪੂਰੀ ਸ਼ੇਪ ਕਰਦੇ ਨੇ ਹਰ ਚੀਜ਼ ਦੀ। ਇਹਨੂੰ ਕਿੱਦਾਂ, ਮਤਲਬ ਮੈਨੂੰ ਸਮਝ ਨਹੀਂ ਆਈ ਕਿ ਉਹ ਕਿੱਦਾਂ ਇਸ ਚੀਜ਼ ਨੂੰ ਆਪਣੇ ਆਪ ਨੂੰ ਡਿਫੈਂਸ ਕਰ ਰਹੇ ਨੇ।
ਪਰ ਅੱਜ ਜਿਸ ਤਰੀਕੇ ਨਾਲ ਮਾਸੂਮ ਬਣ ਕੇ ਮੀਡੀਆ ਅੱਗੇ ਆ ਰਹੇ ਨੇ, ਉਹ ਕਹਿੰਦੇ ਜੀ ਕਿ ਤੁਹਾਡੀ ਗਲਤੀ ਤੁਹਾਡੀ ਹੈ।
ਭਾਜੀ, ਇਹ ਬਿਲਕੁਲ ਗਲਤ ਹੈ। ਇਹ ਆਂਸੂ ਬਹਾ ਬਹਾ ਕੇ ਨਾ ਇਹਨਾਂ ਨੇ ਮੈਨੂੰ ਵੀ 10 ਸਾਲ ਮਗਰ ਲਗਾਇਆ, ਠੀਕ ਹੈ। ਮੇਰੇ ਨਾਲ ਤੇ ਇਹ ਮੈਨੂੰ ਇਹਨਾਂ ਨੇ ਬਹੁਤ ਖਰਾਬ ਕੀਤਾ। ਇਹ ਸੱਚ ਹੈਗਾ, ਇਹ ਕੋਈ ਮਾਸੂਮ ਨਹੀਂ ਹੈਗੇ ਨੇ। ਇਹਨਾਂ ਨੇ ਮੈਨੂੰ ਮਾਰਿਆ ਕੁੱਟਿਆ। ਕੋਈ ਮਾਸੂਮ ਬੰਦਾ ਕਿਸੇ ਔਰਤ ਤੇ ਏਦਾਂ ਹੱਥ ਨਹੀਂ ਚੁੱਕ ਸਕਦਾ। ਇਹ ਮੇਰੇ ਤੇ ਹੱਥ ਚੁੱਕਿਆ ਗਿਆ, ਇਹ ਮੇਰੀ ਮੈਨੇਜਰ ਤੇ ਵੀ ਚੁੱਕਿਆ ਜਾਣਾ ਸੀਗਾ। ਔਰ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਮਾਰਿਆ, ਮੇਰੇ ਸਿਰ ਦੇ ਮਤਲਬ ਮੈਨੂੰ ਮੇਰਾ ਜਦੋਂ ਮੈਡੀਕਲ ਹੋਇਆ, ਮੈਨੂੰ ਇੰਨੀ ਜ਼ੋਰ ਦੀ ਮਾਰਿਆ ਕੁੱਟਿਆ ਕਿ ਮੇਰੀ ਬੈਕ ਕੇ ਡਿਸਕ ਹਿਲ ਗਈ ਸੀਗੀ। ਮੇਰੇ ਵਾਲਾਂ ਤੋਂ ਖਿੱਚ ਕੇ ਧੋਇਆ ਮੈਨੂੰ। ਤੁਸੀਂ ਦੱਸੋ, ਬੰਦਾ ਇਨਸਾਨ ਕਿੱਦਾਂ ਮਾਸੂਮ ਹੋ ਸਕਦਾ ਜਿਹੜੇ ਇੱਕ ਔਰਤ ਤੇ ਹੱਥ ਚੁੱਕੇਗਾ?